ਗੱਲ ਕਰਦੇ ਹਾਂ ਜੀ ਅੱਜ ਸਪਰਾਊਟਡ ਗਾਰਲਿਕ ਦੀ, ਯਾਨੀ ਕਿ ਪੁੰਗਰੇ ਹੋਏ ਲਸਣ ਦੀ। ਲਸਣ ਦਾ ਲੋਹਾ ਸਾਰੀ ਦੁਨੀਆ ਮੰਨਦੀ ਹੈ। ਸੋ ਪਹਿਲਾਂ ਗੱਲ ਕਰਦੇ ਹਾਂ ਆਪਾਂ ਲਸਣ ਦੇ ਫਾਇਦਿਆਂ ਦੀ। ਆਪਣੀ ਬਾਡੀ ਦੇ ਵਿੱਚ ਇਹ ਬਾਈਲ ਪ੍ਰੋਡਕਸ਼ਨ ਨੂੰ ਵਧਾ ਕੇ ਕੋਲੈਸਟਰੋਲ ਨੂੰ ਰਿਡਿਊਸ ਕਰਦਾ, ਜਿਹਦੇ ਨਾਲ ਆਪਣੀ ਹਾਰਟ ਹੈਲਥ ਵਧੀਆ ਰਹਿੰਦੀ ਹੈ। ਨੰਬਰ 2, ਇਹ ਆਪਣੀ ਬਾਡੀ ਦੇ ਵਿੱਚ ਇਮਿਊਨਿਟੀ ਬਿਲਡ ਕਰਕੇ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦਾ ਹੈ। ਨੰਬਰ 3, ਇਹ ਇੱਕ ਪੋਟੈਂਟ ਐਂਟੀਆਕਸੀਡੈਂਟ ਹੈ, ਆਪਣੀ ਬਾਡੀ ਦੇ ਵਿੱਚ ਮਾੜੇ ਸੈੱਲ ਚੰਗੇ ਸੈੱਲਾਂ ਨੂੰ ਡੈਮੇਜ ਕਰਦੇ, ਉਹਨਾਂ ਸੈੱਲਾਂ ਨੂੰ ਖਤਮ ਕਰਦਾ ਹੈ। ਨੰਬਰ 4, ਇਹ ਇੱਕ ਪੋਟੈਂਟ ਐਂਟੀਬਾਇਓਟਿਕ ਵੀ ਹੈ। ਕਹਿੰਦੇ ਜਦੋਂ ਸੈਕੰਡ ਵਰਲਡ ਵਾਰ ਦੇ ਦੌਰਾਨ ਰਸ਼ੀਆ ਦੇ ਕੋਲ ਐਂਟੀਬਾਇਓਟਿਕਸ ਖਤਮ ਹੋ ਗਏ ਸੀ, ਉਸ ਟਾਈਮ ਉਹਨਾਂ ਨੇ ਲਸਣ ਨੂੰ ਐਜ਼ ਏ ਐਂਟੀਬਾਇਓਟਿਕ ਯੂਜ਼ ਕੀਤਾ। ਨੰਬਰ 5, ਇਹ ਮੇਲਸ ਦੇ ਵਿੱਚ ਟੈਸਟੋਸਟੀਰੋਨ ਲੈਵਲ ਨੂੰ ਵਧਾ ਕੇ ਐਂਡਿਊਰੈਂਸ ਤੇ ਪਰਫਾਰਮੈਂਸ ਨੂੰ ਇਨਕਰੀਜ਼ ਕਰਦਾ ਹੈ। ਹੁਣ ਗੱਲ ਕਰਦੇ ਹਾਂ ਲਸਣ ਪੁੰਗਰੇ ਹੋਏ ਦੀ। ਤੁਸੀਂ ਇਹਨੂੰ ਪਾਣੀ ਦੇ ਵਿੱਚ ਪੁੱਠਾ ਕਰਕੇ ਪਾਓ ਤੇ 3 ਤੋਂ 4 ਦਿਨ ਵਾਸਤੇ ਇਹਨੂੰ ਪਿਆ ਰਹਿਣ ਦਿਓ। ਇਹ ਆਪਣੀਆਂ ਰੂਟਸ ਨੂੰ ਜਦੋਂ ਕੱਢ ਦੂਗਾ, ਲਸਣ ਪੁੰਗਰ ਜਾਊਗਾ। ਪੁੰਗਰਨ ਤੋਂ ਬਾਅਦ ਲਸਣ ਦੀਆਂ ਇਹੀ ਪ੍ਰੋਪਰਟੀਜ਼ ਡਬਲ ਟ੍ਰਿਪਲ ਹੋ ਜਾਂਦੀਆਂ। ਸੋ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵਾਸਤੇ ਸਾਨੂੰ ਫੋਲੋ, ਸ਼ੇਅਰ ਤੇ ਲਾਈਕ ਕਰੋ। Thank you.